ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਆਪਾਂ ਪਹਿਲਾਂ ਵੀਡੀਓ ਪਾਈ ਸੀ ਬਾਈ ਮੱਛਰਾਂ ਵਾਸਤੇ ਸਰਫ ਵਾਲੀ, ਉਹਦੇ ਵਿੱਚ ਕਈ ਚੀਜ਼ਾਂ ਦੱਸਣੀਆਂ ਵੀ ਰਹਿ ਗਈਆਂ ਸੀ ਤੇ ਕਈ ਲੋਕ ਯਕੀਨ ਨਹੀਂ ਕਰਦੇ ਹੈਗੇ, ਕਮੈਂਟ ਕਹਿੰਦੇ ਮਰਦਾ ਨਹੀਂ ਹੈਗਾ, ਫਲਾਣਾ ਕੁਛ ਨਹੀਂ ਕਰਦਾ ਹੈਗਾ। ਸੋ ਆਪਾਂ ਅੱਜ ਤੁਹਾਨੂੰ ਲਾਈਵ ਰਿਜ਼ਲਟ ਦਿਖਾਵਾਂਗੇ ਇਹਦਾ ਦਿਨੇ। ਉਹਦੇ ਥੋੜੀ ਰਾਤ ਸੀ, ਥੋੜਾ ਹਨੇਰਾ ਹੋ ਰਿਹਾ ਸੀ ਮੱਛਰਦਾਨੀ ਦੇ ਵਿੱਚ, ਤੇ ਮਾਰ ਕੇ ਦਿਖਾਇਆ ਨਹੀਂ ਗਿਆ। ਤੇ ਇਹਦੀ ਡੋਜ਼ ਵੀ ਦੱਸਾਂਗੇ, ਉਹਦੇ ਆਪਾਂ ਡੋਜ਼ ਭੁੱਲ ਗਏ ਇਹਦੀ ਦੱਸਣੀ ਵੀ ਕਿੰਨੀ ਪਾਣੀ ਹੈ ਇਹ। ਸੋ ਅੱਜ ਆਪਾਂ ਦੱਸਦੇ ਹਾਂ ਤੁਹਾਨੂੰ, ਆ ਜਾਓ। ਸੋ ਇਹਦੀ ਬਾਈ ਆਪਾਂ ਇੱਕ ਲੱਪਕ ਪਾ ਸਕਦੇ ਹਾਂ, ਮੰਨ ਕੇ ਚੱਲੋ ਸੌ ਡੇਢ ਸੌ ਗ੍ਰਾਮ ਪਾ ਸਕਦੇ ਹਾਂ ਇੱਕ ਢੋਲੀ ਦੇ ਵਿੱਚ। ਇੱਕ ਲੱਪ ਦੇ ਕਰੀਬ ਆਪਾਂ ਸਰਫ ਪਾ ਲਿਆ ਇਹਦੇ ਚ। ਸੋ ਇਹ 'ਚ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ। ਬਹੁਤ ਵਧੀਆ ਰਿਜ਼ਲਟ ਹੈ ਬਾਈ ਇਹਦਾ, ਮੰਨ ਕੇ ਦੇਖਿਓ ਤੁਸੀਂ। ਅੱਜ ਤੁਹਾਨੂੰ ਲਾਈਵ ਦਿਖਾਵਾਂਗੇ ਜਮਾਂ। ਆਪਣੇ ਇੱਥੇ ਲਾਈਟ ਤੇ ਮੱਛਰ ਬਹਿੰਦਾ ਸਾਰਿਆਂ ਨਾਲੋਂ ਵੱਧ ਆ ਕੇ, ਜਾਂ ਮੱਛਰਦਾਨੀ ਦੇ ਖੂੰਜਿਆਂ 'ਚ। ਸੋ ਆਪਾਂ ਉਹਨਾਂ ਦੀ ਟੈਸਟਿੰਗ ਕਰਾਵਾਂਗੇ, ਤੁਹਾਨੂੰ ਦਿਖਾਉਂਦੇ ਆ ਇਹਦਾ ਰਿਜ਼ਲਟ। ਚਲੋ ਜੀ, ਆ ਜਾ ਮਾੜਾ ਜਾ, ਆ ਕੇ ਪਹਿਲਾਂ ਮੱਛਰ ਦਿਖਾ ਉਰੇ। ਮੱਛਰ ਦੇਖ ਕਿੰਨਾ ਚਿਪਰਿਆ ਛੱਤ ਨਾਲ। ਆ ਦੇਖ ਸਕਦੇ।